ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਬੋਹਿਥ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇ ਕੇ ਨਿਹਾਲ ਕਰ ਰਹੇ ਨੇ। ਸੰਗਤਾਂ ਮਹਾਰਾਜ ਜੀ ਦੇ ਬਚਨ ਬਿਲਾਸ ਸਰਵਣ ਕਰਕੇ, ਗੁਰਬਾਣੀ ਸਰਵਣ ਕਰਕੇ ਆਪਣੇ ਜੀਵਨ ਨੂੰ ਸਫਲਾ ਕਰ ਰਹੀਆਂ ਨੇ। ਪ੍ਰਿਥੀ ਚੰਦ ਦੇ ਐਸੇ ਕੁਕਰਮ ਕਰਨ ਤੋਂ ਸ਼ਹਿਰ ਵਿੱਚ ਬੜੀ ਪ੍ਰਿਥੀ ਚੰਦ ਦੀ ਨਿਰਾਦਰੀ ਹੋਈ, ਜਿਸ ਕਰਕੇ ਸਾਰੇ ਸਾਕ ਸੰਬੰਧੀ ਮਹਾਦੇਵ ਜੀ ਸਾਰਿਆਂ ਨੇ ਝੂਠਿਆਂ ਕੀਤਾ। ਪ੍ਰਿਥੀ ਚੰਦ ਸਹੁਰੇ ਘਰ ਹੇਹਰ ਪਿੰਡ ਜਾ ਕੇ ਰਿਹਾ। ਇੱਥੇ ਬਾਦਸ਼ਾਹ ਦੇ ਮੁਸਾਹਿਬ ਸੁਲਹੀ ਖਾਨ ਨਾਲ ਮਿਲ ਕੇ ਇੱਕ ਬਹੁਤ ਵੱਡਾ ਤਲਾਅ ਸ਼੍ਰੀ ਅੰਮ੍ਰਿਤਸਰ ਦੀ ਨਕਲ ਤੇ ਬਣਾਇਆ ਅਤੇ ਦੂਖ ਨਿਵਾਰਨ ਨਾਮ ਰੱਖਿਆ। ਲੋਕਾਂ ਵਿੱਚ ਮਸ਼ਹੂਰ ਕੀਤਾ ਕਿ ਮੈਨੂੰ ਗੁਰੂ ਨਾਨਕ ਸਾਹਿਬ ਜੀ ਨੇ ਦਰਸ਼ਨ ਦਿੱਤਾ, ਜੋ ਇੱਥੇ ਇਸ਼ਨਾਨ ਕਰੇਗਾ ਉਹਦੇ ਕਈਆਂ ਜਨਮਾਂ ਦੇ ਪਾਪ ਦੂਰ ਹੋਣਗੇ। ਪਰ ਉੱਥੇ ਪਾਣੀ ਨਹੀਂ ਟਿਕਿਆ, ਸੰਗਤਾਂ ਨੇ ਯਕੀਨ ਹੀ ਨਹੀਂ ਕੀਤਾ। ਸਗੋਂ ਸੰਗਤਾਂ ਨੇ ਆਖਿਆ ਕਿ ਆਪਣੇ ਪਿਤਾ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੀ ਬਰਾਬਰੀ ਕੀਤੀ ਹੈ, ਇਹ ਠੀਕ ਨਹੀਂ। ਸ੍ਰੀ ਗੁਰੂ ਅਰਜਨ ਦੇਵ ਜੀ ਸ਼ਾਂਤੀ ਰੂਪ ਨੇ ਭਾਈ ਗੁਰਦਾਸ ਜੀ ਨੂੰ ਪ੍ਰਿਥੀ ਚੰਦ ਵੱਲ ਭੇਜਿਆ, ਆਪ ਅੰਮ੍ਰਿਤਸਰ ਆਜੋ, ਪਰ ਪ੍ਰਿਥੀ ਚੰਦ ਨਾ ਆਇਆ। ਅਕਬਰ ਬਾਦਸ਼ਾਹ ਦਾ ਨਾਇਬ ਵਜ਼ੀਰ ਵਜ਼ੀਰ ਖਾਂ ਇਹ ਲਾਹੌਰ ਰਹਿੰਦਾ ਸੀ। ਸੰਮਤ ਸੋਲਾਂ ਸੌ ਛਪੰਜਾ ਬਿਕਰਮੀ ਨੂੰ ਜਲੋਧਰ ਦੀ ਬਿਮਾਰੀ ਨਾਲ ਬਹੁਤ ਦੁਖੀ ਹੋਇਆ।
ਹਜ਼ਾਰਾਂ ਰੁਪਈਏ ਖਰਚ ਕੀਤੇ ਪਰ ਆਰਾਮ ਨਾ ਆਇਆ। ਇਹਦਾ ਗੁਰੂ ਰਾਮਦਾਸ ਜੀ ਦੇ ਵੇਲੇ ਤੋਂ ਹੀ ਗੁਰੂ ਘਰ ਤੇ ਨਿਸ਼ਚਾ ਸੀ, ਇਸ ਲਈ ਦਰਸ਼ਨ ਕਰਨ ਆਇਆ। ਅੱਗੋਂ ਗੁਰੂ ਜੀ ਦੁੱਖ ਭੰਜਨੀ ਦੁੱਖ ਭੰਜਨੀ ਬੇਰ ਪਾਸ ਗਾਰ ਕਢਵਾ ਰਹੇ ਸਨ। ਵਜ਼ੀਰ ਖਾਨ ਨੂੰ ਉਹਦੇ ਸੰਬੰਧੀਆਂ ਨੇ ਪਾਲਕੀ ਵਿੱਚੋਂ ਕੱਢ ਕੇ ਦੁੱਖ ਭੰਜਨੀ ਬੇਰ ਹੇਠਾਂ ਲੰਮਿਆਂ ਪਾਤਾ। ਵਜ਼ੀਰ ਖਾਨ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਬਖਸ਼ ਦਿਓ, ਮੇਰੇ ਗੁਨਾਹ ਬਖਸ਼ ਦਿਓ, ਆਪ ਬਖਸ਼ਣਹਾਰੇ ਹੋ, ਮੇਰੇ ਅਵਗੁਣਾਂ ਨੂੰ ਨਾ ਚਿਤਾਰੋ। ਤਾਂ ਗੁਰੂ ਸਾਹਿਬ ਜੀ ਨੇ ਬੇਨਤੀ ਸੁਣ ਕੇ ਬਾਬਾ ਬੁੱਢਾ ਸਾਹਿਬ ਜੀ ਨੂੰ ਜੋ ਗਾਰ ਕੱਢ ਰਹੇ ਸਨ ਆਖਿਆ, ਵਜ਼ੀਰ ਖਾਨ ਉੱਤੇ ਕਿਰਪਾ ਕਰੋ। ਪਹਿਲਾਂ ਤਾਂ ਬਾਬਾ ਬੁੱਢਾ ਜੀ ਚੁੱਪ ਰਹੇ। ਜਦੋਂ ਫਿਰ ਗੁਰੂ ਸਾਹਿਬ ਜੀ ਬੋਲੇ, ਬਾਬਾ ਬੁੱਢਾ ਜੀ ਨੇ ਗਾਰੇ ਦੀ ਭਰੀ ਹੋਈ ਟੋਕਰੀ ਵਜ਼ੀਰ ਖਾਨ ਦੇ ਢਿੱਡ ਤੇ ਰੱਖਤੀ, ਜਿਸ ਕਰਕੇ ਉਹਦਾ ਸਾਰਾ ਬਦ ਬਲਾ ਨਿਕਲ ਗਿਆ, ਮਾਂਦਗੀ ਹੋ ਗਈ, ਢਿੱਡ ਸਾਫ਼ ਹੋ ਗਿਆ। ਪਿੱਛੋਂ ਗੁਰੂ ਜੀ ਨੇ ਕਿਰਪਾ ਕਰਕੇ ਆਪਣੇ ਹੱਥੀਂ ਗਰਮਾ ਗਰਮ ਕੜਾਹ ਪ੍ਰਸ਼ਾਦ ਉਹਨੂੰ ਛਕਾਇਆ। ਉਹ ਨਰੋਆ ਹੋ ਕੇ ਗੁਰੂ ਜੀ ਦਾ ਬੜਾ ਜਸ ਕਰਦਾ, ਤਨੋਂ ਮਨੋਂ ਸੇਵਕ ਬਣਿਆ ਰਿਹਾ। ਇੱਕ ਸਿੱਖ ਭਾਗੂ ਨੂੰ ਸੁਖਮਨੀ ਸਾਹਿਬ ਸੁਣਨ ਵਾਸਤੇ ਨਾਲ ਲੈ ਗਿਆ, ਜਿਸ ਕੋਲੋਂ ਉਹ ਹਮੇਸ਼ਾ ਸੁਖਮਨੀ ਸਾਹਿਬ ਸੁਣਦਾ, ਸਵਾ ਰੁਪਏ ਦਾ ਕੜਾਹ ਪ੍ਰਸ਼ਾਦ ਕਰਾ ਕੇ ਛਕਾਉਂਦਾ। ਇਸ ਤਰ੍ਹਾਂ ਉਹਦੀ ਬਿਮਾਰੀ ਕੱਟੀ ਗਈ ਤੇ ਸਾਰੀ ਉਮਰ ਹੀ ਸੁਖਮਨੀ ਸਾਹਿਬ ਦਾ ਪਾਠ ਰੋਜ਼ ਸੁਣਦਾ ਰਿਹਾ। ਹੁਣ ਸੋਢੀ ਪ੍ਰਿਥੀ ਚੰਦ ਨੂੰ ਭਾਵੇਂ ਗੁਰੂ ਜੀ ਨੇ ਸਾਰਾ ਕੁਝ ਦੇ ਦਿੱਤਾ ਸੀ, ਪਰ ਤਦ ਵੀ ਉਹਨੇ ਲਾਹੌਰ ਦੇ ਸੂਬੇਦਾਰ ਪਾਸ ਜਾ ਕੇ ਸੰਮਤ ਸੋਲਾਂ ਸੌ ਪੈਂਹਠ ਬਿਕਰਮੀ ਨੂੰ ਅਰਜੀ ਦੇ ਦਿੱਤੀ ਕਿ ਮੇਰੀ ਜਾਇਦਾਦ ਅਤੇ ਸਿੱਖੀ ਵੰਡਵਾ ਕੇ ਦਿਓ। ਲਾਹੌਰ ਦੇ ਨਾਜ਼ਮ ਨੇ ਲਾਹੌਰ ਦੇ ਰਈਸਾਂ ਦੇ ਵੱਡੇ ਵੱਡੇ ਆਦਮੀਆਂ ਨੂੰ ਜੋ ਗੁਰੂ ਕੇ ਸਿੱਖ ਸੀ ਆਖਿਆ ਵੀ ਗੁਰੂ ਪੀਰਾਂ ਦੇ ਝਗੜੇ ਸਾਡੇ ਕੋਲ ਆਉਣ, ਇਹ ਚੰਗੀ ਗੱਲ ਨਹੀਂ। ਤੁਸੀਂ ਸ੍ਰੀ ਗੁਰੂ ਅਰਜਨ ਸਾਹਿਬ ਜੀ ਨੂੰ ਲਾਹੌਰ ਸੱਦ ਕੇ ਇਹਨਾਂ ਦਾ ਝਗੜਾ ਨਿਪਟਾ ਦਿਓ। ਸਿੱਖ ਤਾਂ ਦਰਸ਼ਨ ਵਾਸਤੇ ਪਹਿਲਾਂ ਹੀ ਵਿਆਕੁਲ ਸਨ। ਗੁਰੂ ਸਾਹਿਬ ਜੀ ਦੀ ਜਦੋਂ ਦੇ ਗੱਦੀ ਤੇ ਬੈਠੇ ਸਨ, ਲਾਹੌਰ ਨਹੀਂ ਸਨ ਆਏ। ਇਸ ਲਈ ਲਾਹੌਰ ਦੀ ਸੰਗਤ ਨੇ ਬੇਨਤੀ ਕਰ ਭੇਜੀ।
ਸ਼ਰਧਾ ਨਾਲ ਸੰਗਤ ਅੰਮ੍ਰਿਤਸਰ ਲੈਣ ਵਾਸਤੇ ਆਈ। ਗੁਰੂ ਜੀ ਲਾਹੌਰ ਗਏ। ਭਾਈ ਕਰਮ ਚੰਦ, ਧਰਮ ਚੰਦ ਖੱਤਰੀਆਂ ਦੀ ਧਰਮਸ਼ਾਲਾ, ਜਿੱਥੇ ਅੱਜ ਕੱਲ੍ਹ ਡੱਬੀ ਬਾਜ਼ਾਰ ਵਿੱਚ ਬਾਉਲੀ ਸਾਹਿਬ ਹੈ, ਸ਼ਹਿਰ ਦੇ ਨਰ ਨਾਰੀ ਸਾਰੇ ਦਰਸ਼ਨ ਕਰਨ ਆਏ। ਸ਼ੰਭੂ ਨਾਥ, ਸੱਜੂ ਭਗਤ, ਰਾਮਦਾਸ, ਪੀਲੋ, ਕਾਨਾ ਆਦਿਕ ਸਾਰੇ ਭਗਤ ਦਰਸ਼ਨ ਕਰਕੇ ਨਿਹਾਲ ਹੋਏ। ਰੋਜ਼ ਸ਼ਬਦ ਕੀਰਤਨ, ਕਥਾ, ਸਤਸੰਗ ਹੋਵੇ। ਕਦੀ ਗੁਰੂ ਜੀ ਆਪਣੇ ਦੀਵਾਨਖਾਨੇ, ਜੋ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੇ ਜਨਮ ਸਥਾਨ ਕੋਲ ਹੈ, ਉੱਥੇ ਜਾਂਦੇ, ਕਦੀ ਇੱਥੇ ਸਤਸੰਗੀ ਪੁਰਸ਼ ਲਾਭ ਲੈਂਦੇ ਤੇ ਆਪਣਾ ਜਨਮ ਸੁਧਾਰਦੇ। ਗੁਰੂ ਜੀ ਦੇ ਦਰਸ਼ਨ ਕਰਨ ਨਾਜ਼ਮ ਆਪੇ ਚਲਿਆ ਆਇਆ ਤਾਂ ਗੁਰੂ ਅਰਜਨ ਦੇਵ ਜੀ ਆਖਿਆ, ਸਭ ਕੁਝ ਪ੍ਰਿਥੀ ਚੰਦ ਜੀ ਸਾਂਭ ਲੈਣ, ਸਾਨੂੰ ਕਿਸੇ ਪਦਾਰਥ ਦੀ ਇੱਛਾ ਹੀ ਨਹੀਂ, ਫਿਰ ਝਗੜਾ ਕਿਸ ਗੱਲ ਦਾ ਹੁੰਦਾ? ਫਿਰ ਨਾਜ਼ਮ ਦੇ ਹੁਕਮੇ ਅਨੁਸਾਰ ਭਾਈ ਜਗਤੇ, ਬਹਿਲ ਮੱਲ, ਦਾਸੀ ਮੱਲ, ਜਲਾ ਜਮਾਲਦੀਨ ਆਦਿਕ ਰਈਸਾਂ ਨੇ ਪ੍ਰਿਥੀ ਚੰਦ ਨੂੰ ਫੈਸਲੇ ਵਾਸਤੇ ਸੱਦਿਆ, ਪਰ ਪ੍ਰਿਥੀ ਚੰਦ ਸੁਲਹੀ ਖਾਨ ਦੀ ਸਲਾਹ ਮੰਨ ਕੇ ਨਾ ਆਇਆ, ਜਿਸ ਕਰਕੇ ਨਾਜ਼ਮ ਨੇ ਅਰਜੀ ਖਾਰਜ ਕਰ ਦਿੱਤੀ। ਇੱਕ ਪਠਾਨ ਛੱਜੂ ਭਗਤ ਦੀ ਦੁਕਾਨ ਤੇ ਇੱਕ ਦੋ ਵਾਰ ਕੁਝ ਅਮਾਨਤ ਰੱਖ ਗਿਆ, ਫਿਰ ਲੈ ਗਿਆ। ਇਸੇ ਤਰ੍ਹਾਂ ਕਰਦਿਆਂ ਸਬੱਬ ਨਾਲ ਛੱਜੂ ਭਗਤ ਦੀ ਦੁਕਾਨ ਤੇ ਜਮ੍ਹਾਂ ਕਰਾ ਗਿਆ ਕੁਝ ਮੋਹਰਾਂ, ਇੱਕ ਸੌ ਚੁਤਾਲੀ ਮੋਹਰਾਂ ਨਾ ਦੁਕਾਨ ਤੇ ਜਮ੍ਹਾਂ ਕਰਾ ਗਿਆ। ਉਹਨੂੰ ਕਿਤੇ ਜਾਣਾ ਪੈ ਗਿਆ। ਨਵੀਂ ਦੁਕਾਨ ਹੋਣ ਕਰਕੇ ਉਸ ਵੇਲੇ ਮੁਨੀਮ ਵੀ ਲਿਖਣ ਵਾਲਾ ਕੋਈ ਨਹੀਂ ਸੀ। ਛੱਜੂ ਨੇ ਉਸ ਬਟੂਏ ਨੂੰ ਇੱਕ ਵੱਡੇ ਸੰਦੂਕ ਵਿੱਚ ਸੁੱਟ ਕੇ, ਜੋ ਬਹੁਤ ਸਾਰੇ ਖਾਨਿਆਂ ਵਾਲਾ ਸੀ, ਆਪ ਦਰਿਆ ਤੇ ਨਹਾਉਣ ਚਲਾ ਗਿਆ, ਲਿਖਣਾ ਭੁੱਲ ਗਿਆ। ਬੜੇ ਚਿਰ ਪਿੱਛੋਂ ਜਦੋਂ ਪਠਾਨ ਆਇਆ ਤਾਂ ਛੱਜੂ ਨੇ ਅਮਾਨਤ ਵਾਲੀ ਵਹੀ ਵੇਖੀ, ਉਸ ਵਿੱਚ ਪਠਾਨ ਦਾ ਨਾਮ ਨਹੀਂ ਸੀ ਲਿਖਿਆ ਹੋਇਆ। ਹੁਣ ਛੱਜੂ ਭਗਤ ਨੂੰ ਚੇਤਾ ਵੀ ਨਹੀਂ ਸੀ ਵੀ ਇਹ ਦੇ ਕੇ ਗਿਆ ਅਮਾਨਤ, ਇਸ ਕਰਕੇ ਚੀਜ਼ ਲੱਭੀ ਨਾ। ਛੱਜੂ ਨੇ ਉਸ ਪਠਾਨ ਨੂੰ ਜਵਾਬ ਦਿੱਤਾ ਵੀ ਭਾਈ, ਤੂੰ ਮੇਰੇ ਕੋਲੇ ਆਪਣੀ ਅਮਾਨਤ ਮੋਹਰਾਂ ਜਿਹੜੀਆਂ ਇੱਕ ਸੌ ਚੁਤਾਲੀ ਉਹ ਨਹੀਂ ਰੱਖ ਕੇ ਗਿਆ ਸੀ।
ਹੁਣ ਪਠਾਨ ਲੜਨ ਲੱਗਾ ਵੀ ਤੁਹਾਨੂੰ ਹੀ ਦੇ ਕੇ ਗਿਆ। ਬਾਜ਼ਾਰ ਦੇ ਲੋਕ ਨਿੰਦਿਆ ਕਰਨ ਲੱਗੇ, ਕਹਿਣ ਲੱਗੇ ਦੇਖੋ ਇਹ ਭਗਤ ਕਿੱਡਾ ਠੱਗ ਹੈ। ਓੜਕ ਪਠਾਣਾ ਨੇ ਸੂਬੇ ਪਾਸ ਫਰਿਆਦ ਜਾ ਕੀਤੀ, ਮੁਕੱਦਮਾ ਪੇਸ਼ ਹੋਇਆ। ਪਠਾਨ ਨੇ ਫਕੀਰਾਂ ਪੀਰਾਂ ਦੀਆਂ ਅਨੇਕਾਂ ਸੁੱਖਣਾ ਸੁੱਖੀਆਂ, ਪਰ ਛੱਜੂ ਭਗਤ ਨੇ ਸਿਰਫ ਸਵਾ ਰੁਪਏ ਦਾ ਕੜਾਹ ਪ੍ਰਸ਼ਾਦ ਸੁੱਖਿਆ। ਬਹੁਤ ਸਾਰੀ ਪੁੱਛ ਗਿੱਛ ਮਗਰੋਂ ਨਾਜ਼ਮ ਨੇ ਪੰਚਾਇਤ ਦੇ ਸਾਹਮਣੇ ਦੋਵਾਂ ਦੇ ਹੱਥ ਤੇਲ ਦੇ ਉਬਲੇ ਕੜਾਹੇ ਵਿੱਚ ਪਾਉਣ ਦਾ ਹੁਕਮ ਦਿੱਤਾ ਵੀ ਵਾਰੀ-ਵਾਰੀ ਤੇਲ ਦੇ ਵਿੱਚ ਆਪਣਾ ਹੱਥ ਪਾਓ ਤੇ ਜਿਹੜਾ ਝੂਠਾ ਹੋਇਆ ਹੱਥ ਉਹਦਾ ਸੜ ਜੂ। ਹੁਣ ਉਬਲਦੇ ਹੋਏ ਕੜਾਹੇ ਵਿੱਚ ਹੱਥ ਪਵਾਏ ਵੀ ਜਿਹੜਾ ਝੂਠਾ ਹੋਵੇਗਾ ਉਹਦਾ ਹੱਥ ਸੜ ਜਾਏਗਾ। ਪਠਾਨ ਦਾ ਹੱਥ ਸੜ ਗਿਆ, ਪਰ ਛੱਜੂ ਨੂੰ ਕੁਝ ਨਾ ਹੋਇਆ। ਨਾਜ਼ਮ ਦਾ ਦਾਅਵਾ ਖਤਮ ਕਰ ਦਿੱਤਾ, ਕੇਸ ਖਤਮ ਹੋ ਗਿਆ। ਫਿਰ ਤਾਂ ਸਾਰੇ ਛੱਜੂ ਦੀ ਉਸਤਤ ਕਰਨ ਲੱਗ ਪਏ। ਛੱਜੂ ਦੁਕਾਨ ਤੇ ਬੈਠ ਕੇ ਖਾਕ ਦੀਆਂ ਮੁੱਠੀਆਂ ਛਾਨਣ ਲੱਗ ਪਿਆ। ਲੋਕਾਂ ਨੇ ਪੁੱਛਿਆ, ਉਹਨੇ ਆਖਿਆ ਲੋਕਾਂ ਦੀ ਉਸਤਤ ਨਿੰਦਿਆ ਦੇ ਸਿਰ ਪਾਉਂਦਾ ਹਾਂ। ਛੱਜੂ ਨੇ ਦੀਵਾਲੀ ਤੇ ਦੁਕਾਨ ਦੀ ਸਫਾਈ ਕੀਤੀ, ਉਹ ਗਵਾਚਾ ਹੋਇਆ ਬਟੂਆ ਲੱਭ ਪਿਆ। ਛੱਜੂ ਭਗਤ ਆਪਣੀ ਭੁੱਲ ਤੇ ਪਛਤਾਇਆ ਵੀ ਇਹ ਦੇ ਕੇ ਗਿਆ ਸੀ, ਮੇਰੇ ਕੋਲੋਂ ਭੁੱਲ ਹੋ ਗਈ, ਲਿਖਿਆ ਨਹੀਂ ਗਿਆ। ਆਪ ਇੱਕ ਸੌ ਚੁਤਾਲੀ ਮੋਹਰਾਂ ਵਾਲਾ ਬਟੂਆ ਲੱਭ ਪਿਆ। ਇੱਕ ਦੁਸ਼ਾਲਾ ਦੇ ਸੌ ਰੁਪਈਆ ਨਗਦ ਲੈ ਕੇ ਛੱਜੂ ਭਗਤ ਨੇ ਪਠਾਨ ਦੇ ਅੱਗੇ ਰੱਖ ਕੇ ਚਰਨ ਜਾ ਫੜੇ। ਹੁਣ ਪਠਾਨ ਪੈਸੇ ਲਵੇ ਨਾ, ਉਹ ਦੇਵੇ। ਪਠਾਨ ਆਖੇ ਨਹੀਂ, ਫੈਸਲਾ ਹੋ ਗਿਆ, ਮੈਂ ਝੂਠਾ ਸੀ, ਇਹ ਪੈਸੇ ਮੇਰੇ ਨਹੀਂ। ਆਖਰ ਦੋਵੇਂ ਜਣੇ ਗੁਰੂ ਜੀ ਪਾਸ ਆਏ। ਪਠਾਨ ਨੇ ਆਖਿਆ ਪਰਮੇਸ਼ਰ ਨਿਆਂਕਾਰੀ ਹੈ ਕਿ ਅਨਿਆਂਕਾਰੀ ਹੈ? ਗੁਰੂ ਜੀ ਆਂਦੇ ਪਰਮੇਸ਼ਰ ਨਿਆਂਕਾਰੀ ਹੈ ਤੇ ਉਸ ਤੇ ਭਰੋਸਾ ਨਹੀਂ ਕੀਤਾ ਤੂੰ। ਛੱਜੂ ਨੇ ਜਾਣ ਕੇ ਖੋਟ ਨਹੀਂ ਕੀਤਾ ਸੀ, ਇਹਨੂੰ ਚੇਤਾ ਹੀ ਭੁੱਲ ਗਿਆ ਸੀ। ਇਹਦੇ ਦਿਲ ਵਿੱਚ ਖੋਟ ਹੁੰਦਾ ਤੇਰੇ ਕੋਲ ਆਣ ਕੇ ਹੁਣ ਕਿਉਂ ਮੰਨਦਾ ਅਰ ਬਟੂਆ ਨਾ ਦਿੰਦਾ। ਪਠਾਨ ਵੀ ਗੁਰੂ ਜੀ ਦੇ ਉਪਦੇਸ਼ ਨਾਲ ਸਾਵਧਾਨ ਹੋ ਗਿਆ। ਅਰ ਦੋਵਾਂ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਐਸੇ ਪੈਸੇ ਨੂੰ ਧਰਮ ਦੇ ਕੰਮ ਚ ਲਾ ਦਿਓ। ਗੁਰੂ ਜੀ ਨੇ ਇਸ ਧਰਮਸ਼ਾਲਾ ਵਿੱਚ ਉਸ ਰੁਪਈਏ ਦੀ ਬੌਲੀ ਬਣਾ ਦਿੱਤੀ। ਲਿਖਿਆ ਵੀ ਖਾਨ ਬਹਾਦਰ ਲਾਹੌਰ ਦੇ ਸੂਬੇ ਸਮੇਂ ਇਸ ਬੌਲੀ ਨੂੰ ਢਾਹ ਕੇ ਕਾਜ਼ੀਆਂ ਨੇ ਆਪਣੇ ਘਰ ਬਣਾ ਲਏ ਸਨ, ਪਰ ਅਠਾਰਾਂ ਸੌ ਉਨਾਸੀ ਬਿਕਰਮੀ ਨੂੰ ਮਹਾਰਾਜਾ ਰਣਜੀਤ ਸਿੰਘ ਨੇ ਕਾਜ਼ੀਆਂ ਨੂੰ ਹੋਰ ਜਗ੍ਹਾ ਦੇ ਕੇ ਮਿੱਟੀ ਕਢਵਾ ਕੇ ਲੰਗਰ ਵਾਸਤੇ ਪੰਜਾਹ ਦੁਕਾਨਾਂ ਨਾਲ ਲਾ ਕੇ ਸੋਢੀ ਸਾਧੂ ਸਿੰਘ ਕਰਤਾਰਪੁਰੀਏ ਨੂੰ ਅਰਦਾਸ ਕਰਾ ਦਿੱਤੀ, ਜੋ ਹੁਣ ਤੱਕ ਉਹਦੀ ਔਲਾਦ ਕੋਲ ਹੈ। ਅੱਠ ਮਹੀਨੇ ਗੁਰੂ ਜੀ ਲਾਹੌਰ ਰਹੇ। ਹਰ ਰੋਜ਼ ਸ਼ਬਦ ਕੀਰਤਨ ਕਥਾ ਦਾ ਆਨੰਦ ਹੁੰਦਾ ਰਹੇ, ਲੰਗਰ ਚੱਲਦਾ ਰਹੇ, ਹਜ਼ਾਰਾਂ ਆਦਮੀਆਂ ਦੀ ਭੀੜ ਰੋਜ਼ ਰਵੇ। ਸ਼ਾਹ ਸੁਲੇਮਾਨ ਭੀਲੋ ਵਾਲੀਆਂ, ਮੀਆਂ ਮੀਰ, ਸ਼ੇਖ ਭੇਲੀ ਸ਼ਾਹ, ਸ਼ਾਹ ਅਨਾਇਤ ਕਾਦਰੀ, ਸ਼ਾਹ ਹੁਸੈਨ ਆਦਿ ਦਰਸ਼ਨ ਕਰਨ ਆਉਂਦੇ। ਸੂਬਾ ਤਾਰ ਬੇਗ ਖਾਂ ਅਰ ਹੁਸੈਨ ਖਾਂ ਲਾਹੌਰ ਦੇ ਹਾਕਮ ਵੀ ਗੁਰੂ ਦੀ ਸੋਭਾ ਸੁਣ ਕੇ ਆਏ। ਸਤ ਸੰਗ ਅਰ ਲੰਗਰ ਦੇਖ ਕੇ ਬਹੁਤ ਖੁਸ਼ ਹੋਏ। ਪ੍ਰਸ਼ਨ ਕਰਨ ਤੇ ਗੁਰੂ ਜੀ ਨੇ ਸ਼ਬਦਾਂ ਦੁਆਰਾ ਕਈ ਉਪਦੇਸ਼ ਕੀਤੇ। ਤਲੰਗ ਮਹੱਲਾ ਪੰਜਵਾਂ। ਮੀਰਾਂ ਦਾਨਾ ਦਿਲ ਸੋਚ, ਮੁਹੱਬਤ ਮਨ ਤਨ ਬਸੈ, ਸੱਚ ਸਾਹਬੰਦੀ ਮੋਚ ਰਹਾਉ। ਦੀਦਨ ਦੀਦਾਰ ਸਾਹਿਬ, ਕਛ ਨਹੀਂ ਇਸ ਕਾ ਮੋਲ। ਪਾਕ ਪਰਵਰਦਿਗਾਰ ਤੂੰ, ਖੁਦ ਖਸਮ ਵੱਡਾ ਅਤੋਲ। ਦਸਤਗੀਰੀ ਦੇ ਦਿਲਾਵਰ, ਤੂੰ ਹੀ ਤੂੰ ਹੀ ਏਕ। ਕਰਤਾਰ ਕੁਦਰਤ ਕਰਨ ਖਾਲਕ, ਨਾਨਕ ਤੇਰੀ ਟੇਕ। ਇਹ ਸ਼ਬਦ ਸੁਣ ਕੇ ਬਹੁਤ ਪ੍ਰਸੰਨ ਹੋਏ। ਲਾਹੌਰੋਂ ਚੱਲ ਕੇ ਸ੍ਰੀ ਗੁਰੂ ਅਰਜਨ ਦੇਵ ਜੀ ਨਨਕਾਣੇ ਸਾਹਿਬ ਗੁਰੂ ਨਾਨਕ ਸਾਹਿਬ ਜੀ ਦੇ ਜਨਮ ਸਥਾਨ ਦੀ ਯਾਤਰਾ ਕੀਤੀ। ਉੱਥੋਂ ਚੱਲ ਕੇ ਰਾਵੀ ਕਿਨਾਰੇ ਮੰਦਰ ਪਿੰਡ ਜਾ ਰਹੇ। ਉੱਥੇ ਭਾਈ ਗੁੰਦਾਰਾ ਸੰਤ ਰਹਿੰਦਾ ਸੀ। ਉਹਨੇ ਗੁਰੂ ਕਿਆਂ ਦੀ ਬੜੀ ਟਹਿਲ ਕੀਤੀ। ਉਹਨੂੰ ਹਜੀਰਾਂ ਦੀ ਬਿਮਾਰੀ ਸੀ। ਸਿੱਖਾਂ ਆਖਿਆ, ਗੁਰੂ ਜੀ ਅੱਗੇ ਬੇਨਤੀ ਕਰ ਜੋ ਆਰਾਮ ਆ ਜੇ। ਗੁੰਦਾਰੇ ਨੇ ਆਖਿਆ, ਝੂਠੇ ਸਰੀਰ ਵਾਸਤੇ ਗੁਰੂ ਜੀ ਅੱਗੇ ਬੇਨਤੀ ਕਰਨੀ, ਗੁਰਾਂ ਕੋਲੋਂ ਜੇ ਬੇਨਤੀ ਕਰਾਂਗੇ ਗੁਰਾਂ ਦੇ ਕੋਲ ਤੇ ਮੁਕਤੀ ਮੰਗਾਂਗੇ। ਇਸ ਰੋਗ ਨੂੰ ਤਾਂ ਗੁਰੂ ਦਾ ਜੋੜਾ ਲਾਉਣ ਨਾਲ ਆਰਾਮ ਆ ਜਾਏਗਾ। ਇਹ ਕਹਿ ਕੇ ਗੁੰਦਾਰੇ ਨੇ ਜੋੜਾ ਗੁਰੂ ਕਾ ਗਲ ਨਾਲ ਲਾਇਆ, ਹਜੀਰਾਂ ਹਟ ਗਈਆਂ। ਇਹ ਉਹ ਜੋੜਾ ਅਜੇ ਤੱਕ ਉੱਥੇ ਆ। ਅਨੇਕਾਂ ਲੋਕ ਹਜੀਰਾਂ ਵਾਲੇ ਛੁਹਾ ਕੇ ਰਾਜੀ ਹੁੰਦੇ ਨੇ।
ਉਹ ਰਾਜੀ ਹੋ ਗਿਆ। ਉੱਥੋਂ ਚੱਲ ਕੇ ਗੁਰੂ ਜੀ ਜੰਬਰ ਪਿੰਡ ਜਾ ਰਹੇ। ਉੱਥੇ ਇੱਕ ਸ਼ਾਹੂਕਾਰ ਸੰਤੂ ਚੋਪੜੇ ਨੂੰ ਕੋਹੜ ਹੋ ਰਿਹਾ ਸੀ ਤੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਬਖਸ਼ੋ। ਗੁਰੂ ਜੀ ਆਂਹਦੇ, ਸਾਧੂਆਂ ਦੀ ਟਹਿਲ ਕਰਿਆ ਕਰ ਔਰ ਧਰਮਸ਼ਾਲਾ ਦੇ ਥੰਮਾਂ ਨਾਲ ਮਿਲਿਆ ਕਰ। ਉਹ ਦੋ ਮਹੀਨੇ ਵਿੱਚ ਰਾਜੀ ਹੋ ਗਿਆ। ਰਸਤੇ ਵਿੱਚ ਆਉਂਦਿਆਂ ਸਿੱਖਾਂ ਦੀ ਕਲਿਆਣ ਕਰਦੇ ਬੈੜਵਾਲ ਖਾਰੇ ਖੂਹ ਨੂੰ ਮਿੱਠਾ ਕੀਤਾ ਔਰ ਪਰਉਪਕਾਰ ਕਰਦੇ ਹੋਏ ਸ਼੍ਰੀ ਅੰਮ੍ਰਿਤਸਰ ਜਾ ਬਿਰਾਜੇ। ਸੰਗਤਾਂ ਮਹਾਰਾਜ ਜੀ ਦੇ ਦਰਸ਼ਨ ਕਰਨ ਆਈਆਂ। ਸਤਿਗੁਰੂ ਜੀ ਸਾਰਿਆਂ ਨੂੰ ਧਰਮ ਦੀ ਕਿਰਤ ਕਰਨੀ, ਨਾਮ ਜਪਣ ਦਾ ਉਪਦੇਸ਼ ਕਰਦੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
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 ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ। ਜਦੋਂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਅੰਮ੍ਰਿਤਸਰ ਆ ਗਏ, ਸਾਰੀਆਂ ਸੰਗਤਾਂ ਮਹਾਰਾਜ ਜੀ ਦੇ ਦਰਸ਼ਨ ਕਰਕੇ ਨਿਹਾਲ ਹੁੰਦੀਆਂ। ਗੜ੍ਹ ਸ਼ੰਕਰ ਵਿੱਚ ਮਹੇਸ਼ ਨਾਥ ਜੋਗੀ ਨੇ ਢੰਡੋਰਾ ਫੇਰਿਆ ਕਿ ਮੈਨੂੰ ਸ਼ਿਵ ਜੀ ਨੇ ਦਰਸ਼ਨ ਦੇ ਕੇ ਵਰ ਦਿੱਤਾ ਹੈ ਕਿ ਜੋ ਤੇਰਾ ਦਰਸ਼ਨ ਕਰੇਗਾ ਮਰ ਕੇ ਇੱਕ ਵਰਾ ਕੈਲਾਸ਼ ਵਾਸੀ ਹੋਵੇਗਾ।
ਸੋ ਸਾਰਾ ਕਸਬਾ ਉਹਦੇ ਦਰਸ਼ਨ ਕਰਨ ਗਿਆ। ਮਹੇਸ਼ ਨੇ ਹਜ਼ਾਰਾਂ ਰੁਪਈਏ ਇਕੱਠੇ ਕਰ ਲਏ, ਪਰ ਭਾਈ ਤਲੋਕਾ ਖੱਤਰੀ ਇਹ ਦਰਸ਼ਨ ਕਰਨ ਨਹੀਂ ਗਿਆ। ਉਹਦਾ ਸਿਦਕ ਦੇਖ ਕੇ ਮਹੇਸ਼ਨਾਥ ਉਹਦੇ ਘਰ ਆਪ ਗਿਆ। ਭਾਈ ਤਲੋਕੇ ਨੇ ਅੱਗੋਂ ਬੂਹਾ ਬੰਦ ਕਰ ਲਿਆ। ਆਂਦਾ ਵੀ ਮੈਨੂੰ ਮੁਕਤੀ ਨਹੀਂ ਚਾਹੀਦੀ, ਮੈਂ ਗੁਰੂ ਘਰ ਦੀ ਮੁਕਤੀ ਛੱਡ ਕੇ ਕੈਲਾਸ਼ ਪਰਬਤ ਤੇ ਆਕਤ ਧੂਰਾ ਪ੍ਰੇਤਾਂ ਸੱਪਾਂ ਨੂੰ ਦੇਖ ਕੇ ਮੈਂ ਕੀ ਕਰਨਾ? ਸਗੋਂ ਸਾਡੇ ਅੰਮ੍ਰਿਤਸਰ ਤੀਰਥ ਤੇ ਜੋ ਪੰਖੀ ਵੀ ਲੰਘਦੇ ਨੇ, ਉਹ ਵੀ ਬੈਕੁੰਠ ਨੂੰ ਜਾਂਦੇ। ਹੁਣ ਮਹੇਸ਼ਨਾਥ ਭਾਈ ਤਲੋਕੇ ਦਾ ਨਿਸ਼ਚਾ ਦੇ ਕੇ ਗੁਰੂ ਜੀ ਦੇ ਦਰਸ਼ਨ ਕਰਨ ਲਈ ਅੰਮ੍ਰਿਤਸਰ ਆਇਆ। ਭਾਵੇਂ ਉਹਨੂੰ ਆਪਣੀ ਵੱਡੀ ਉਮਰ ਹੋਣ ਦਾ ਬਹੁਤ ਹੰਕਾਰ ਸੀ, ਤਦ ਵੀ ਗੁਰੂ ਜੀ ਦਾ ਦਰਸ਼ਨ ਕਰਕੇ ਲੰਗਰ ਅਤੇ ਨਾਮ ਦਾ ਪ੍ਰਵਾਹ ਦੇ ਕੇ ਬਹੁਤ ਖੁਸ਼ ਹੋਇਆ, ਪਰ ਹੰਕਾਰ ਨਹੀਂ ਛੱਡਿਆ। ਗੁਰੂ ਜੀ ਨੇ ਸ਼ਬਦ ਉਚਾਰਨ ਕੀਤਾ, ਰਾਮ ਕਲੀ ਮਹੱਲਾ ਪੰਜਵਾਂ। ਤਾਗਾ ਕਰ ਕੈ ਲਾਈ ਥਿਗਲੀ, ਲਉ ਨਾੜੀ ਸੂਆ ਹੈ ਅਸਤੀ। ਅੰਬੈ ਕਾ ਕਰ ਡੰਡਾ ਧਰਿਆ, ਕਿਆ ਤੂੰ ਜੋਗੀ ਗਰਭੈ ਪਰਿਆ। ਜਪ ਨਾਥ ਦਿਨ ਰੈਨ ਨਾਈ, ਤੇਰੀ ਖਿੰਥਾ ਦੋ ਤਿਹਾਈ ਰਹਾਉ। ਗਹਿਰੀ ਪੇ ਭੂਤ ਲਾਏ ਬੈਠਾ ਤਾੜੀ, ਮੇਰੀ ਤੇਰੀ ਮੁੰਦਰਾ ਤਾਰੀ। ਮੰਗੈ ਟੂਕਾ ਤ੍ਰਿਪਤ ਨ ਪਾਵੈ, ਨਾਥ ਛੋੜ ਜਾਚੈ ਲਾਜ ਨ ਆਵੈ। ਚੱਲ ਚਿਤ ਜੋਗੀ ਆਸਣ ਤੇਰਾ, ਸਿੰਘੀ ਵਾਜੈ ਨਿਤ ਉਦਾਸੇਰਾ। ਇਹ ਸ਼ਬਦ ਸੁਣ ਕੇ ਮਹੇਸ਼ਨਾਥ ਨੇ ਗੁਰੂ ਜੀ ਦੇ ਚਰਨ ਫੜ ਲਏ। ਹੰਕਾਰ ਪਖੰਡ ਛੱਡ ਕੇ ਭਗਤੀ ਕਰਨ ਲੱਗਾ ਔਰ ਭਾਈ ਤਲੋਕੇ ਦੀ ਸੰਗਤ ਕਰਕੇ ਮਹੇਸ਼ਨਾਥ ਗ੍ਰਸਤੀ ਬਣ ਗਿਆ। ਉਹਦੇ ਮਰਨ ਮਗਰੋਂ ਉਹਦੀ ਔਲਾਦ ਨੇ ਉਹਦੀ ਸਮਾਧ ਤੇ ਸ਼ਿਵਰਾਤਰੀ ਦਾ ਮੇਲਾ ਆਰੰਭ ਕਰਤਾ, ਜਿਹੜਾ ਹੁਣ ਤੱਕ ਲੱਗਦਾ। ਇੱਕ ਦਿਨ ਕਈ ਬ੍ਰਾਹਮਣ ਆਪਣੇ ਰੁਜ਼ਗਾਰ ਵਾਸਤੇ ਠਾਕੁਰ ਲੈ ਸਰੋਵਰ ਦੇ ਕੰਢੇ ਆਣ ਬੈਠੇ।
ਪਰ ਸਿੱਖਾਂ ਨੇ ਉਹਨਾਂ ਨੂੰ ਕੁਝ ਨਾ ਦਿੱਤਾ। ਜਦੋਂ ਗੁਰੂ ਜੀ ਲੰਘੇ, ਬ੍ਰਾਹਮਣਾਂ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਤੁਹਾਡੇ ਸਿੱਖ ਨਾ ਸਾਨੂੰ ਮੰਨਦੇ, ਨਾ ਠਾਕੁਰਾਂ ਨੂੰ ਮੱਥਾ ਟੇਕਦੇ। ਤਾਂ ਗੁਰੂ ਜੀ ਨੇ ਆਖਿਆ ਵੀ ਤੁਸੀਂ ਆਪਣਾ ਹਿਰਦਾ ਸਾਫ਼ ਨਹੀਂ ਰੱਖਦੇ, ਲਾਲਚ ਵਾਸਤੇ ਐਸੇ ਕੰਮ ਕਰਦੇ ਹੋ, ਧਨ ਵਾਸਤੇ ਕਈ ਯਤਨ ਕਰਦੇ ਹੋ, ਹਿਰਦੇ ਦਾ ਆਪ ਨੂੰ ਕੋਈ ਪ੍ਰੇਮ ਨਹੀਂ। ਭਾਵ ਮੁਖ ਤੇ ਪੜਤਾ ਟੀਕਾ ਸਹਿਤ, ਹਿਰਦੇ ਨਾਮ ਨਹੀਂ ਪੂਰਨ ਰਹਿਤ। ਉਪਦੇਸ਼ ਕਰੇ ਕਰ ਲੋਕ ਸੁਨਾਵੈ, ਆਪਣਾ ਕਹਿਆ ਆਪ ਨਾ ਕਮਾਵੈ। ਐਵੇਂ ਮਹਾਰਾਜ ਜੀ ਬਚਨ ਗਏ। ਉਹ ਆਂਦੇ ਠਾਕਰਾਂ ਨੂੰ ਤਾਂ ਮੰਨੋ ਨਾ। ਫਿਰ ਗੁਰੂ ਜੀ ਆਂਦੇ ਠਾਕੁਰ ਨੂੰ ਤਾਂ ਅਸੀਂ ਮੰਨਦੇ ਹਾਂ, ਪਰ ਸਾਡਾ ਠਾਕੁਰ ਪੱਥਰਾਂ ਦਾ ਬਣਾਇਆ ਹੋਇਆ ਨਹੀਂ। ਪੰਡਤ ਨੇ ਆਖਿਆ ਫਿਰ ਉਹ ਕਾਹਦਾ? ਤਾਂ ਮਹਾਰਾਜ ਜੀ ਨੇ ਬਚਨ ਕੀਤਾ, ਆਸਾ ਮਹੱਲਾ ਪੰਜਵਾਂ। ਆਠ ਪਹਿਰ ਉਦਕ ਇਸ਼ਨਾਨੀ, ਸਦ ਹੀ ਭੋਗ ਲਗਾਏ ਸੋ ਗਿਆਨੀ। ਤਾਂ ਬ੍ਰਾਹਮਣ ਬੋਲੇ, ਅਨੇਕ ਭਗਤ ਪੂਜਾ ਕਰਕੇ ਤਰ ਗਏ, ਪਰ ਪਤਾ ਨਹੀਂ ਆਪ ਕਿਹਨੂੰ ਮੰਨਦੇ ਹੋ। ਗੁਰੂ ਜੀ ਨੇ ਉਹਨਾਂ ਦਾ ਹੰਕਾਰ ਦੂਰ ਕਰਨ ਲਈ ਸ਼ਬਦ ਉਚਾਰਨ ਕੀਤਾ, ਸੂਹੀ ਮਹੱਲਾ ਪੰਜਵਾਂ। ਘਰ ਮੈਂ ਠਾਕੁਰ ਨਦਰ ਨ ਆਵੈ, ਗਲ ਮੈਂ ਪਾਹਨ ਲੈ ਲਟਕਾਵੈ। ਭਰਮੇ ਭੂਲਾ ਸਾਕਤ ਫਿਰਤਾ, ਨੀਰ ਬਰੋਲੇ ਖਪ ਖਪ ਮਰਤਾ। ਰਹਾਉ। ਜਿਸ ਪਾਹਨ ਕੋ ਠਾਕੁਰ ਕਹਤਾ, ਉਹ ਪਾਹਨ ਲੈ ਉਸ ਕੋ ਡੁਬਤਾ। ਗੁਨਹਗਾਰ ਲੂਣ ਹਰਾਮੀ, ਪਾਹਨ ਨਾਵ ਨ ਪਾਰ ਗਰਾਮੀ। ਗੁਰ ਮਿਲ ਨਾਨਕ ਠਾਕੁਰ ਜਾਤਾ, ਜਲ ਥਲ ਮਹੀਅਲ ਪੂਰਨ ਵਿਧਾਤਾ। ਗੁਰੂ ਜੀ ਦੇ ਇਹ ਸ਼ਬਦ ਸੁਣ ਕੇ ਬ੍ਰਾਹਮਣਾਂ ਨੇ ਚਰਨ ਫੜ ਲਏ ਅਤੇ ਆਖਿਆ ਬਖਸ਼ੋ। ਤਾਂ ਗੁਰੂ ਜੀ ਨੇ ਬ੍ਰਾਹਮਣ ਪ੍ਰਥਾਏ ਸਹਿਸ ਕਿਰਤੀ ਦੇ ਵਿੱਚ ਸਹਿਜ ਸੁਭਾਅ ਸ਼ਲੋਕ ਉਚਾਰੇ।
ਉਹ ਗੁਰੂ ਕੇ ਸਿੱਖ ਹੋਏ। ਗੁਰੂ ਜੀ ਦੇ ਬਹੁਤ ਸਾਰੇ ਬ੍ਰਾਹਮਣ ਸਿੱਖ ਹਨ ਜਿਹੜੇ ਗੁਰਮਤਿ ਕਰਦੇ ਨੇ। ਗੁਰੂ ਜੀ ਨੇ ਸਾਰਿਆਂ ਨੂੰ ਧਰਮ ਦੇ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣ ਦਾ ਉਪਦੇਸ਼ ਦੇ ਕੇ ਨਿਹਾਲ ਕੀਤਾ।